ਹਾਂਜੀ ਦੋਸਤੋ, ਪੰਜਾਬੀ ਗਾਇਕ mankirat Aulakh ਨੇ 5 ਕਰੋੜ ਦੀ ਸੇਵਾ ਕਰਾਈ ਹੈ ਤੇ mankirat Aulakh ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈ ਹੈ, ਜਿਸ ਦੇ ਕਰਕੇ mankirat Aulakh ਨੂੰ ਕੁਝ ਗੈਂਗਸਟਰਾਂ ਦੇ ਥ੍ਰੈਟ ਆ ਰਹੇ ਨੇ। ਤੇ mankirat Aulakh ਨੇ ਲਾਈਵ ਆ ਕੇ ਇਹ ਗੱਲ ਦੱਸੀ ਹੈ ਕਿ ਕੁਝ ਗੈਂਗਸਟਰ ਮੈਨੂੰ ਮੈਸੇਜ ਕਰ ਰਹੇ ਨੇ ਕਿ ਕੁਝ ਪੈਸੇ ਸਾਨੂੰ ਵੀ ਭੇਜ ਦੇ, ਨਹੀਂ ਤਾਂ ਕੁਝ ਆਪਣਾ ਹਾਲ ਸੋਚ ਲਈਂ, ਕੀ ਬਣੇਗਾ ਤੇਰਾ ਹਾਲ। mankirat Aulakh ਨੇ ਇਹ ਗੱਲ ਬਟਾਲਾ ਪੁਲਿਸ ਨੂੰ ਤੇ ਅੰਮ੍ਰਿਤਸਰ ਪੁਲਿਸ ਨੂੰ ਦੱਸੀ ਹੈ ਤੇ ਉਹਨਾਂ ਨੇ ਬਹੁਤ ਵਧੀਆ ਐਕਸ਼ਨ ਲੈ ਕੇ ਇਹਨਾਂ ਤੇ ਰਿਪੋਰਟ ਕੀਤੀ ਹੈ। ਬਾਕੀ ਦੋਸਤੋ, ਸੁਣੋ ਤੁਸੀਂ ਇਹ mankirat Aulakh ਦੀ ਵੀਡੀਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਅੱਜ ਮੈਂ ਟਰੈਕਟਰ ਲੈ ਕੇ ਆਇਆ, ਰਾਤੀ ਮੈਨੂੰ, ਮੈਂ ਦੱਸਣਾ ਨਹੀਂ ਚਾਹੁੰਦਾ ਪਰ ਮੇਰੇ ਤੋਂ ਜਜ਼ਬਾਤੀ ਹੋਏ, ਰਾਤੀ ਮੈਨੂੰ ਥ੍ਰੈਟ ਆ ਗਿਆ ਕਿਸੇ ਗੈਂਗਸਟਰ ਦਾ। ਪਰ ਮੈਂ thank you ਕਰਦਾ ਸਾਡੇ ਪੰਜਾਬ ਗਵਰਨਮੈਂਟ ਨੂੰ। ਮੈਂ ਜਿੱਥੇ ਮੈਂ ਮੈਸੇਜ ਲਾਇਆ, ਸੋ ਡਿਪਟੀ ਸਾਹਿਬ ਵੀ ਠੀਕ ਆ, ਸੋ ਸਾਰੀ ਬਟਾਲੇ ਦੀ ਪੁਲਿਸ, ਬਟਾਲਾ ਐਸਐਸਪੀ ਸਾਹਿਬ, ਐਸਐਸਪੀ ਦਿਹਾਤੀ ਅੰਮ੍ਰਿਤਸਰ, ਜਿਹੜੇ ਇੰਨੀ ਫੋਰਸ ਲੈ ਕੇ ਸਾਡੇ ਨਾਲ ਖੜੇ ਨੇ, ਕਿਉਂਕਿ ਗੈਂਗਸਟਰਾਂ ਨੂੰ ਤਾਂ ਮਿੰਟ 'ਚ ਫੋਨ ਮਾਰ ਕੇ ਜੀ ਸਾਨੂੰ ਦੇ ਦਿਓ, ਸਾਡੀ ਭਾਜੀ ਹੱਕ ਹਲਾਲ ਦੀ ਕਮਾਈ ਆ, ਠੀਕ ਆ, ਐ ਕਿਵੇਂ ਕਿਸੇ ਨੂੰ ਦੇ ਦਈਏ।